ਬੱਸ ਸਟੈਂਡ ਦੇ ਕੋਲ ਅਸੀਂ ਗਸ਼ਤ ਨਾਕਾ ਲਗਾਇਆ ਹੋਇਆ ਸੀ। ਉਸ ਦੇ ਦੌਰਾਨ ਲਵਪ੍ਰੀਤ ਸਿੰਘ ਉਰਫ ਭਾਊ, ਜਿਹਦੀ ਅਸੀਂ ਅਰੈਸਟ ਪਾਈ ਆ, ਤੇ ਇਹ ਚਾਰ, ਟੋਟਲ ਪੰਜ ਜਾਣੇ ਸੀ। ਮੌਕੇ ਤੋਂ ਜਿਹੜੇ ਇੱਕ ਜਣਾ ਸੀ ਜਿਹੜਾ ਉਹ ਉੱਥੋਂ ਫਰਾਰ ਹੋ ਗਿਆ ਮੌਕੇ ਤੋਂ। ਐਕਚੁਅਲੀ ਹਨੇਰਾ ਸੀ, ਹਨੇਰੇ ਦਾ ਫਾਇਦਾ ਚੱਕਦਾ ਹੋਇਆ ਉੱਥੋਂ ਫਰਾਰ ਹੋ ਗਿਆ। ਚਾਰ ਜਾਣੇ ਅਸੀਂ ਰਾਉਂਡ ਅਪ ਕੀਤੇ ਔਰ ਚਾਰਾਂ ਦੀ ਅਰੈਸਟ ਪਾ ਚੁੱਕੇ ਹਾਂ ਜੀ। ਔਰ ਚਾਰਾਂ ਦੇ ਉੱਪਰ ਜਿਹੜੇ ਪਹਿਲਾਂ ਸੀ ਮੁਕੱਦਮੇ ਆ, ਜਿਹੜਾ ਲਵਪ੍ਰੀਤ ਸਿੰਘ ਉਰਫ ਲਵਲੀ ਆ, ਉਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਪੰਜਾਂ ਦੇ ਵਿੱਚੋਂ ਇਹਦੇ ਜਿਹੜਾ ਲਵਲੀ ਆ, ਇਹਦੇ ਉੱਪਰ 323 ਦਾ ਹੈਗਾ ਆ, 308 ਦਾ ਮੁਕੱਦਮਾ ਹੈਗਾ ਆ, 302, 307 ਦਾ ਮੁਕੱਦਮਾ ਆ। ਇੱਕ ਜਿਹੜਾ 307 ਦਾ ਮੁਕੱਦਮਾ, 302 ਦਾ ਮੁਕੱਦਮਾ, ਇਹ ਸੰਗਰੂਰ ਦੇ ਵਿੱਚ ਇਹਨੇ ਵਾਰਦਾਤ ਕੀਤੀ ਸੀ ਤੇ ਉੱਥੇ ਮੁਕੱਦਮਾ ਦਰਜ ਹੋਇਆ ਸੀ। ਤੇ ਇਹ 10/6/2025 ਨੂੰ ਬੇਲ ਤੇ ਹੀ ਬਾਹਰ ਆਇਆ ਸੀ। ਉਸ ਤੋਂ ਬਾਅਦ ਇਹਨੇ ਜਿਹੜਾ ਸੀ ਗਸ਼ਤ ਲਗਾਈ ਹੋਈ ਸੀ, ਉਹਦੇ ਉੱਪਰ ਇਹਨੂੰ ਰਾਉਂਡ ਅਪ ਕੀਤਾ ਜੀ।
ਇਹ ਕਿਸੇ ਫਰਾਕਸ ਵਿੱਚ ਸੀ ਜਿਹੜਾ ਕਿਸੇ ਨੂੰ ਮਤਲਬ ਟਾਰਗੇਟ ਕਰਨਾ ਸੀ?
ਇਸ ਕੰਮ ਨੂੰ ਇਕੱਠੇ ਹੋਏ ਸੀ ਜੀ, ਕੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਅੰਜਾਮ
ਕੀ ਕੀ ਬਰਾਮਦ ਹੋਇਆ ਜੀ?
ਸਾਨੂੰ ਇਹਦੇ ਕੋਲ ਜਿਹੜਾ ਮੌਕੇ ਤੋਂ ਰਿਕਵਰੀ ਹੋਈ ਆ, ਉਹ ਇੱਕ ਪਿਸਟਲ ਜਿਹੜਾ ਆ, ਉਹ ਰਿਕਵਰ ਹੋਇਆ ਜੀ। ਤੇ ਇਹਦੇ ਕੋਲ ਸਾਨੂੰ ਐਨਡੀ ਦਾ ਵੀ ਨਸ਼ੀਲੀਆਂ ਗੋਲੀਆਂ ਜਿਹੜੀਆਂ 900 ਜਿਹੜੀਆਂ ਗੋਲੀਆਂ ਜਿਹੜੀਆਂ ਉਹ ਵੀ ਸਾਨੂੰ ਰਿਕਵਰ ਹੋਈਆਂ ਆ। ਪਲੱਸ ਸਾਨੂੰ ਇਹਦੇ ਕੋਲ ਇੱਕ ਦਾਤਰ ਲੋਹੇ ਦਾ, ਤਿੰਨ ਦਾਤਰ ਜਿਹੜੇ ਆ ਉਹ ਰਿਕਵਰ ਹੋਏ ਆ। ਇੱਕ ਇਹਨਾਂ ਦੇ ਕੋਲ ਗੱਡੀ ਸੀ, ਗੱਡੀ ਦੀ ਜਦੋਂ ਅਸੀਂ ਸਰਚ ਕੀਤੀ ਤਾਂ ਗੱਡੀ ਦੇ ਵਿੱਚ ਦਾਤਰ, ਪਿਸਟਲ ਤੇ ਇੱਕ ਦੋ ਚਾਕੂ ਸੀ ਤੇ ਇੱਕ ਲੋਹੇ ਦੀ ਪਾਈਪ ਸੀ ਜਿਹਦੇ ਉੱਪਰ ਮੋਟਰਸਾਈਕਲ ਦੀ ਗਰਾਰੀ ਵਗੈਰਾ ਵੀ ਲੱਗੀ ਹੋਈ ਸੀ। ਇਹ ਮੌਕੇ ਤੋਂ ਸਾਨੂੰ ਜਦੋਂ ਸਰਚ ਕੀਤਾ ਤੇ ਇਹ ਸਾਰਾ ਕੁਝ ਰਿਕਵਰ ਹੋਇਆ। ਐਕਚੁਅਲੀ ਇਹ ਇੱਕ ਇੱਥੇ ਨਾ ਗੈਂਗ ਦੀ ਤਰ੍ਹਾਂ ਇੱਥੇ ਕੰਮ ਕਰ ਰਹੇ ਸੀ ਤੇ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ, ਇਹਨਾਂ ਤੇ 302 ਦਾ, 307 ਦੀਆਂ FIR ਪਹਿਲਾਂ ਵੀ ਦਰਜ ਹੈਗੀਆਂ ਆ। ਤੇ ਮੈਨੂੰ ਲੱਗਦਾ ਇਹ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ, ਜਿਹਨੂੰ ਅਸੀਂ ਦੌਰਾਨੇ ਗਸ਼ਤ ਜਿਹੜਾ ਅਸੀਂ ਕੰਟਰੋਲ ਕਰ ਲਿਆ।
ਉਮਰਾਂ ਕਿੰਨੀਆਂ ਕਿੰਨੀਆਂ ਕੁ ਜੀ ਇਹਨਾਂ ਦੀਆਂ ਮੁੰਡਿਆਂ ਦੀਆਂ?
ਇਹ ਜਿਹੜੇ ਚਾਰ ਜਾਣੇ ਜਿਹੜੇ ਅਸੀਂ ਰਾਉਂਡ ਅਪ ਕੀਤੇ, ਇਹਨਾਂ ਦੀ ਜ਼ਿਆਦਾ ਉਮਰ ਨਹੀਂ ਹੈਗੀ, 23 ਸਾਲ, 24 ਸਾਲ, 25 ਸਾਲ, ਇੰਨੀ ਕੁ ਇਹਨਾਂ ਦੀ ਉਮਰ ਹੈ।
ਇਹ ਪਿਸਟਲ ਕਿੱਥੋਂ
ਇਹ ਸਾਰੇ ਦੋਸਤ ਨੇ ਜਾਂ ਕਿਸ ਤਰ੍ਹਾਂ?
ਇਹਨਾਂ ਦੇ ਆਪਸ 'ਚ ਕੀ ਰਿਲੇਸ਼ਨ ਨੇ ਮੈਡਮ ਚਾਰਾਂ ਦੇ?
ਆਪਸ 'ਚ ਇੱਕੋ ਹੀ ਕਲੋਨੀ ਦੇ ਆ ਸਾਰੇ, ਇੱਕੋ ਹੀ ਮਹੱਲੇ 'ਚ ਰਹਿੰਦੇ ਆ ਤੇ ਇਕੱਠੇ ਹੀ ਰਹਿ ਕੇ ਕੰਮ ਕਰਦੇ ਆ ਸਾਰੇ।
ਤੇ ਪਿਸਟਲ ਕਿੱਥੋਂ ਲਿਆਂਦਾ ਜੀ, ਕੋਈ ਵੈਰੀਫਾਈ ਹੋਇਆ?
ਉਹ ਹਜੇ ਜੀ ਇੱਕ ਤਫਤੀਸ਼ ਦਾ ਪਾਰਟ ਆ, ਉਹ ਅਸੀਂ ਰਿਮਾਂਡ ਲੈ ਕੇ ਤੋਂ ਤਫਤੀਸ਼ ਦੇ ਵਿੱਚ ਅਸੀਂ ਪੁੱਛਗਿੱਛ ਤੇ ਸਾਹਮਣੇ ਆਊਗਾ।
ਨੌਜਵਾਨੀ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ, ਜਿਵੇਂ ਛੋਟੀ ਉਮਰ ਦੇ ਜਿਹੜੇ ਉਹ ਕਰਦੇ ਨੇ ਕ੍ਰਾਈਮ?
ਆਪਾਂ ਦੇਖ ਹੀ ਰਹੇ ਹਾਂ ਜਿਵੇਂ ਕਿ ਅੱਜ ਅਸੀਂ ਜਿਹੜੇ ਇਹ ਚਾਰ ਬੰਦੇ ਰਾਉਂਡ ਅਪ ਕੀਤੇ ਆ, ਇਹਨਾਂ ਦੀ ਉਮਰ ਹਜੇ ਬਹੁਤ ਛੋਟੀ ਆ, 23 ਸਾਲ ਤੋਂ ਲੈ ਕੇ 25 ਸਾਲ ਦੇ ਵਿੱਚ ਵਿੱਚ ਹੈਗੇ ਆ। ਜੇ ਹੁਣ ਤੋਂ ਹੀ ਇਸ ਕੰਮ ਦੇ ਵਿੱਚ ਜੇ ਪੈਂਦੇ ਆ, ਇਹਨਾਂ ਤੇ ਨਹੀਂ ਠੱਲ ਪਾਈ ਜਾਂਦੀ, ਤੇ ਇਹ ਅੱਗੇ ਜਾ ਕੇ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਸਕਦੇ ਆ। ਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦਊਂਗੀ ਵੀ ਕੋਈ ਚੰਗਾ ਕੰਮ ਕਰੋ ਜਿਹਦੇ ਨਾਲ ਤੁਹਾਡੇ ਪੇਰੈਂਟਸ ਦਾ ਜਾਂ ਤੁਹਾਡੇ ਪੰਜਾਬ ਦਾ ਨਾਮ ਰੋਸ਼ਨ ਹੋਣ। ਇਹੋ ਜਿਹੇ ਕੰਮਾਂ ਦੇ ਵਿੱਚ ਕੁਛ ਨਹੀਂ ਰੱਖਿਆ, ਮਾੜੇ ਕੰਮਾਂ ਦਾ ਮਾੜਾ ਹੀ ਨਤੀਜਾ ਹੈ, ਜਿਹੜਾ ਕਿ ਅੱਜ ਇਹਨਾਂ ਨੂੰ ਭੁਗਤਣਾ ਪੈ ਰਿਹਾ ਹੈ।